ਰੋਜ਼ੀ ਰੋਟੀ ਕਮਾਉਣ ਦੇ ਲਈ Dubai ਗਿਆ ਨੌਜਵਾਨ ਲਾਪਤਾ ਹੋ ਗਿਆ ਹੈ ਤੇ ਹੁਣ ਪਰਿਵਾਰ ਪੁੱਤ ਦੀ ਵਾਪਸੀ ਦੇ ਲਈ ਮਦਦ ਦੀ ਗੁਹਾਰ ਲਗਾ ਰਿਹਾ ਹੈ। ਦਰਅਸਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਏਜੰਟਾਂ ਦੇ ਵੱਲੋਂ ਧੋਖਾਧੜੀ ਕਰਨ ਦੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦਾ, ਜਿੱਥੇ ਇੱਕ ਨੌਜਵਾਨ ਰੋਜ਼ੀ ਰੋਟੀ ਦੇ ਲਈ Dubai ਗਿਆ ਸੀ, ਪਰ ਉੱਥੇ ਲਾਪਤਾ ਹੋ ਗਿਆ। ਪਰਿਵਾਰ ਨੇ ਕਾਫੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਸੰਪਰਕ ਨਹੀਂ ਹੋ ਪਾਇਆ ਤੇ ਹੁਣ ਪਰਿਵਾਰ ਵੱਲੋਂ ਏਜੰਟ ਤੇ ਵੱਡੇ ਇਲਜ਼ਾਮ ਲਾਏ ਗਏ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਏਜੰਟ ਦੇ ਰਾਹੀਂ ਉਹਨਾਂ ਦਾ ਲੜਕਾ Dubai ਭੇਜਿਆ ਸੀ ਤੇ ਇਸ ਨੂੰ ਉੱਥੇ ਗਏ 10 ਮਹੀਨੇ ਹੋ ਗਏ ਨੇ, ਪਰ ਹੁਣ ਉਸ ਨੂੰ ਉੱਥੇ ਅਗਵਾ ਕਰਕੇ ਰੱਖਿਆ ਗਿਆ। ਜਦ ਏਜੰਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਉਹਨਾਂ ਦੇ ਕੋਲੋਂ ਹੋਰ ਪੈਸੇ ਮੰਗ ਰਿਹਾ। ਪਿਛਲੇ 10 ਮਹੀਨਿਆਂ ਤੋਂ ਨਾ ਤਾਂ ਉਹਨਾਂ ਦੇ ਕੋਲ ਪੈਸਾ ਪਹੁੰਚਿਆ ਤੇ ਨਾ ਹੀ ਉਹਨਾਂ ਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਕਰਵਾਈ ਗਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਏਜੰਟ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਪੁੱਤ ਨੂੰ ਅਗਵਾ ਕੀਤਾ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਭਾਂਜਾ ਜੀ ਬਾਹਰ ਗਿਆ ਹੋਇਆ।
ਅੱਛਾ, ਕਿੰਨੀ ਕੁ ਉਮਰ ਸੀ?
ਉਹ 22 ਸਾਲ ਦਾ ਜੀ।
ਅੱਛਾ, ਕੰਮਕਾਰ ਵਾਸਤੇ ਭੇਜਿਆ?
ਕੰਮਕਾਰ ਵਾਸਤੇ ਭੇਜਿਆ ਸੀ ਜੀ ਉਹਨੂੰ।
ਕੀ ਗੱਲਬਾਤ ਹੋਈ ਇੱਥੇ?
ਉਹਨਾਂ ਨੂੰ ਏਜੰਟ ਨੇ ਪਹਿਲਾਂ ਤਾਂ 1.5 ਲੱਖ ਰੁਪਈਆ ਸੀ ਉਹਨੂੰ ਨਗਦ ਦਿੱਤਾ ਸੀ ਜੀ। ਬਾਅਦ ਚ ਉੱਥੇ ਜਾ ਕੇ ਜਦੋਂ ਗਿਆ ਉੱਥੇ ਤੇ ਮਹੀਨਾ ਹੋਇਆ ਤੇ ਕਹਿੰਦਾ ਫਿੰਗਰ ਪ੍ਰਿੰਟ ਲੱਗਣੀ ਹੈ ਉਹਨਾਂ ਦੀ।
ਹੋਰ ਪੈਸਿਆਂ ਦੀ ਮੰਗ ਕੀਤੀ?
ਹੁਣ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ। ਉਹਨੇ ਕਹਿੰਦਾ ਜੇ ਪੈਸੇ ਦਓਗੇ ਤੇ ਮੈਂ ਟਿਕਟ ਕਰਾ ਕੇ ਦਊਂਗਾ ਤੁਹਾਨੂੰ ਤੇ ਫਿਰ ਹੀ ਮੈਂ ਲੜਕਾ ਬੁਲਾਉਂਗਾ। ਜਦੋਂ ਅਸੀਂ ਉਹਨੂੰ ਆਖਿਆ ਸਾਡਾ ਲੜਕਾ ਬੁਲਾ ਦੇ, ਤੇ ਉਹਨੇ ਪਤਾ ਹੀ ਨਹੀਂ ਕਿਹਦੀ ਚੁਕਾਤਾ, ਸਾਨੂੰ ਪਤਾ ਨਹੀਂ ਲੱਗਦਾ ਪਿਆ ਜੀ।
ਉੱਥੇ ਲਾਪਤਾ ਹੋ ਗਿਆ?
ਉੱਥੇ ਲਾਪਤਾ ਹੋ ਗਏ ਨੇ।
ਅੱਛਾ, ਹੁਣ ਵਾਪਸ ਆਉਣਾ ਚਾਹੀਦਾ ਮੁਕਰਾਰ?
ਹਾਂਜੀ, ਵਾਪਸ ਹੋਣਾ ਚਾਹੀਦਾ ਜੀ।
ਏਜੰਟ ਤੇ ਵੀ ਹੋਣੀ ਚਾਹੀਦੀ ਕਾਰਵਾਈ?
ਏਜੰਟ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਰ, ਜਦੋਂ ਸਾਡੀ ਗੱਲ ਹੀ ਨਹੀਂ ਸੁਣ ਰਿਹਾ ਉਹ।
ਅੱਛਾ, ਹੁਣ ਕੀ ਕਹਿੰਦਾ ਤੁਹਾਨੂੰ?
ਹੁਣ ਉਹ ਕਹਿ ਹੀ ਨਹੀਂ ਰਿਹਾ, ਕੋਈ ਗੱਲ ਹੀ ਨਹੀਂ ਕਰਦਾ, ਬਸ ਕਹਿ ਦਿੰਦਾ ਤੁਸੀਂ ਪੈਸੇ ਦੇ ਦਿਓ ਸਾਨੂੰ ਤੇ ਅਸੀਂ ਅੱਜ ਮੰਗਾ ਦਿੰਦੇ।
ਕਰਨ ਆਏ ਜਾਂ ਐਸਐਸਪੀ ਸਾਹਿਬ?
ਹਾਂਜੀ, ਸ਼ਿਕਾਇਤ ਕੀਤੀ ਹੋਈ ਹੈ ਸਰ ਨੂੰ ਵੈਸੇ ਅਸੀਂ।
ਕਾਰਵਾਈ ਹੋਈ ਨਹੀਂ ਅਜੇ?
ਕਾਰਵਾਈ ਹੋਈ ਨਹੀਂ ਸਰ ਅਜੇ।
ਕਾਰਵਾਈ ਹੋਣੀ ਚਾਹੀਦੀ ਹੁਣ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਸਰ। ਸਾਡਾ ਮੁੰਡਾ ਵਾਪਸ ਕਰਾਇਆ ਜਾਵੇ ਸਰ।
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਸ਼ੇਰਖਾਂ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਮੇਰਾ ਭਾਂਜਾ ਜੀ ਅੱਜ ਤੋਂ 8 ਮਹੀਨੇ ਪਹਿਲਾਂ Dubai ਗਿਆ ਸੀਗਾ ਜੀ ਤੇ ਉਹ ਰੋਜ਼ ਕਰਦੇ ਜੀ।
ਰੋਜ਼ਗਾਰ?
ਉਹ ਰੋਜ਼ਗਾਰ ਲਈ ਗਿਆ ਸੀਗਾ ਜੀ। ਇਹਨਾਂ ਨੇ ਸਾਡੇ ਨਾਲ 1.5 ਲੱਖ ਦੀ ਗੱਲ ਕੀਤੀ ਸੀਗੀ। ਫਿਰ ਇਹਨਾਂ ਨੇ ਮਹੀਨੇ ਬਾਅਦ ਲਾ ਕੇ ਉਂਗਲ ਫੇਰ ਕੇ ਫਿਰ ਸਾਡੇ ਤੋਂ ਪੈਸੇ ਮੰਗ ਲਏ। ਸਾਰੇ ਐ ਕਰਦੇ ਕਰਦੇ ਸਾਡੇ 6 ਲੱਖ ਰੁਪਏ ਲੈ ਲਿਆ ਜੀ। ਅਸੀਂ ਉਹਨੂੰ ਹਫਤਾ ਹੋ ਗਿਆ ਇਹਨੂੰ ਜੀ ਸਾਡਾ ਮੁੰਡਾ ਬੱਸ ਮੰਗਾ ਜਾਵੇ, ਇਹ ਸਾਡਾ ਮੁੰਡਾ ਲਾਪਤਾ ਕਰਾਇਆ ਜੀ। ਸਾਡੇ 5 ਦਿਨ ਹੋ ਗਏ, ਮੁੰਡਾ ਸਾਡਾ ਕੋਈ ਨਹੀਂ ਵੀ ਪਤਾ ਲੱਗਦਾ ਪਿਆ ਕਿੱਥੇ ਕਿੱਥੇ ਨਹੀਂ ਗਾ।
Dubai ਚ ਲਾਪਤਾ ਹੋ ਗਿਆ?
ਹਾਂਜੀ, Dubai 'ਚ ਲਾਪਤਾ ਹੋ ਗਿਆ ਜੀ।
ਕੋਈ ਗੱਲ ਨਹੀਂ ਹੋ ਰਹੀ ਫੋਨ ਤੇ ਕਿਸੇ ਤਰ੍ਹਾਂ ਸੰਪਰਕ?
ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ। ਅਸੀਂ ਮੁੰਡਾ ਹੀ ਭੇਜਿਆ ਜੀ ਅੱਜ ਜੀ, ਤੇ ਸਾਡੀ ਕੋਈ ਪਤਾ ਨਹੀਂ ਲੱਗਦਾ ਪਿਆ। ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ, ਸਾਡਾ ਕੋਈ ਗੱਲਬਾਤ ਨਹੀਂ ਪਤਾ ਲੱਗਦਾ ਪਿਆ ਜੀ।
ਏਜੰਟ ਦੇ ਥਰੂ ਕੀ ਕਾਰਵਾਈ ਹੁਣ ਕਰਾਉਣਾ ਚਾਹੁੰਦੇ?
ਕਿਰਪਾ ਕਰਕੇ ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਤੇ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੋਣੀ ਚਾਹੀਦੀ।
ਕਾਰਵਾਈ?
ਹਾਂਜੀ, ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਜੀ, ਸਹੀ ਸਲਾਮਤ।
ਹੁਣ ਪੈਸੇ ਦੀ ਮੰਗ ਕਰ ਰਿਹਾ ਏਜੰਟ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੇਰਾ ਨਾਮ ਤਜਿੰਦਰ ਕੌਰ ਜੀ।
ਹਾਂਜੀ, ਤੇਜਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਲੱਧੂ ਵਾਲੇ ਦੇ ਜੀ, ਲੱਧੂ ਵਾਲਾ ਹੀ ਠਾੜ।
ਅੱਛਾ, ਇੱਥੇ ਕਿੱਥੇ ਰਹਿ ਰਹੇ ਤੁਸੀਂ ਹਾਲ?
ਇੱਥੇ ਹੁਣ ਫਿਰੋਜ਼ਪੁਰ ਵਿੱਚ ਪਿੰਡ ਸ਼ੇਰਖਾਂ ਜੀ, ਮੈਂ ਪੇਕੇ ਘਰ ਰਹਿ ਰਹੀ ਹਾਂ ਜੀ।
ਹਾਂਜੀ, ਕੀ ਗੱਲਬਾਤ ਹੋਈ? ਜਿਹੜਾ ਲੜਕਾ ਕਿੱਥੇ ਭੇਜਿਆ ਹੈ?
ਹਾਂਜੀ, ਲੜਕਾ ਮੈਂ Dubai ਭੇਜਿਆ ਸੀ, ਅੱਜ 10 ਮਹੀਨੇ ਹੋ ਗਏ ਉਹਨਾਂ ਨੂੰ ਭੇਜੇ ਨੂੰ।
ਹਾਂ।
ਤੇ ਇੱਥੋਂ ਦਾ ਏਜੰਟ ਹੈਗਾ ਨਾਨਕ ਸਿੰਘ।
ਕਿੱਥੋਂ ਦਾ?
ਹਜ਼ਾਰਾ ਸਿੰਘ ਵਾਲੇ ਦਾ।
ਅੱਛਾ, ਕਿਹੜੇ ਏਰੀਆ ਦਾ ਪੈਂਦਾ?
ਹਾਂਜੀ, ਉਹ ਹੈਗਾ ਇੱਧਰ ਮਮਦੋਟ ਸਾਈਡ ਦਾ।
ਅੱਛਾ, ਉਹਨੇ ਕਿਵੇਂ ਭੇਜਿਆ ਸੀਗਾ ਉਹਨੂੰ ਕਿਸ ਤਰ੍ਹਾਂ ਭੇਜਿਆ?
ਹਾਂਜੀ, ਉਹਨੇ ਸਾਡੇ ਨਾਲ ਮਤਲਬ Dubai ਭੇਜਿਆ ਉਹਨਾਂ ਨੇ 2 ਲੱਖ ਤੇ 1.5 ਲੱਖ ਸਾਡੇ ਨਾਲ ਗੱਲ ਕੀਤੀ ਉਹਨਾਂ ਨੇ ਵੀ ਤੁਹਾਡਾ ਬੱਚਾ ਮੈਂ Dubai ਭੇਜ ਦਿੰਨਾ ਤੇ ਤੁਹਾਡੇ ਬੱਚੇ ਨੂੰ ਕੰਮ ਮਿਲ ਜਾਊਗਾ। 10 ਮਹੀਨੇ ਹੋ ਗਏ ਜੀ, ਉੱਥੇ ਅਗਵਾ ਕਰਕੇ ਕੰਮ ਕਰਵਾ ਰਹੇ ਉਹਦੇ ਕੋਲੋਂ, ਤਨਖਾਹਾਂ ਆਪ ਹੀ ਖਾ ਰਹੇ ਨੇ ਲੈ ਲੈ ਕੇ।
ਹਾਂਜੀ।
ਬੱਚੇ ਮੇਰੇ ਕੋਲ ਇੱਕ ਤਾਂ 10 ਰੁਪਏ ਵੀ ਨਹੀਂ ਉਹਨਾਂ ਦੇ ਆਏਗੇ।
ਕੀ ਬੰਦੀ ਬਣਾਇਆ ਉੱਥੇ ਏਜੰਟ ਦਾ?
ਹਾਂਜੀ, ਹੁਣ ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਮਹੀਨਾ ਹੋ ਗਿਆ ਇਸ ਗੱਲ ਨੂੰ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਤੇ ਹੁਣ ਉਹਨਾਂ ਨੇ ਬੱਚੇ ਨੂੰ ਮੇਰੇ ਚੁਕਵਾ ਦਿੱਤਾ ਉੱਥੋਂ,
ਹਾਂ।
ਲਾਪਤਾ ਕਰਾ।
ਲਾਪਤਾ ਕਰਵਾਤਾ ਜੀ।
ਤੇ ਉਧਰ ਦੂਜੇ ਪਾਸੇ ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਦਾ ਇਹ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਜਾਂਚ ਜਾਰੀ ਹੈ ਤੇ ਜੋ ਸੱਚ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਹੋਵੇਗੀ।
ਜੀ, ਸਾਡੇ ਕੋਲ ਪਰਿਵਾਰ ਵੱਲੋਂ ਐਪਲੀਕੇਸ਼ਨ ਆਈ ਹੈ ਇੱਕ, ਤੇ ਉਹਨੂੰ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਉਹ 'ਚ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਹੈ, ਜੇ ਕਿਸੇ ਦਾ ਦੋਸ਼ ਨਿਕਲਦਾ ਹੈ ਤੇ ਉਸ ਤੇ ਬਣਦੀਆਂ ਧਾਰਾਵਾਂ ਹੇਠ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਨੇ ਕਿਹਾ ਵੀ ਬੱਚੇ ਨਾਲ ਗੱਲ ਨਹੀਂ ਪਿਛਲੇ 5-7 ਦਿਨ ਤੋਂ ਹੋ ਰਹੀ, ਵੀ ਤਾਂ ਕਰਕੇ ਪਰਿਵਾਰ ਟੈਨਸ਼ਨ 'ਚ ਲੱਗ ਰਿਹਾ, ਤੇ ਉਹਨੂੰ ਲੈ ਕੇ ਇਸ
ਜੀ, ਮੈਂ ਜਿਵੇਂ ਦੱਸਿਆ, ਹਜੇ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਇੱਕ ਵਾਰੀ ਅਸੀਂ ਦੋਵੇਂ ਧਿਰਾਂ ਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਕੇ ਉਹਨਾਂ ਦਾ ਪੱਖ ਸੁਣਾਂਗੇ ਤੇ ਜੋ ਵੀ ਇਸ ਗੱਲ ਦਾ ਸਿੱਟਾ ਨਿਕਲੇਗਾ, ਉਸ ਤੋਂ ਬਾਅਦ ਹੀ ਇਸ ਤੇ ਕੋਈ ਕਾਰਵਾਈ ਕੀਤੀ ਜਾਏਗੀ।
ਰੋਜ਼ੀ ਰੋਟੀ ਕਮਾਉਣ ਦੇ ਲਈ Dubai ਗਿਆ ਨੌਜਵਾਨ ਲਾਪਤਾ ਹੋ ਗਿਆ ਹੈ ਤੇ ਹੁਣ ਪਰਿਵਾਰ ਪੁੱਤ ਦੀ ਵਾਪਸੀ ਦੇ ਲਈ ਮਦਦ ਦੀ ਗੁਹਾਰ ਲਗਾ ਰਿਹਾ ਹੈ। ਦਰਅਸਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਏਜੰਟਾਂ ਦੇ ਵੱਲੋਂ ਧੋਖਾਧੜੀ ਕਰਨ ਦੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦਾ, ਜਿੱਥੇ ਇੱਕ ਨੌਜਵਾਨ ਰੋਜ਼ੀ ਰੋਟੀ ਦੇ ਲਈ Dubai ਗਿਆ ਸੀ ਪਰ ਉੱਥੇ ਲਾਪਤਾ ਹੋ ਗਿਆ। ਪਰਿਵਾਰ ਨੇ ਕਾਫੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕੋਈ ਸੰਪਰਕ ਨਹੀਂ ਹੋ ਪਾਇਆ ਤੇ ਹੁਣ ਪਰਿਵਾਰ ਵੱਲੋਂ ਏਜੰਟ ਤੇ ਵੱਡੇ ਇਲਜ਼ਾਮ ਲਾਏ ਗਏ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਏਜੰਟ ਦੇ ਰਾਹੀਂ ਉਹਨਾਂ ਦਾ ਲੜਕਾ Dubai ਭੇਜਿਆ ਸੀ ਤੇ ਇਸ ਨੂੰ ਉੱਥੇ ਗਏ 10 ਮਹੀਨੇ ਹੋ ਗਏ ਨੇ, ਪਰ ਹੁਣ ਉਸ ਨੂੰ ਉੱਥੇ ਅਗਵਾ ਕਰਕੇ ਰੱਖਿਆ ਗਿਆ। ਜਦ ਏਜੰਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਉਹਨਾਂ ਦੇ ਕੋਲੋਂ ਹੋਰ ਪੈਸੇ ਮੰਗ ਰਿਹਾ। ਪਿਛਲੇ 10 ਮਹੀਨਿਆਂ ਤੋਂ ਨਾ ਤਾਂ ਉਹਨਾਂ ਦੇ ਕੋਲ ਪੈਸਾ ਪਹੁੰਚਿਆ ਤੇ ਨਾ ਹੀ ਉਹਨਾਂ ਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਕਰਵਾਈ ਗਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਏਜੰਟ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਪੁੱਤ ਨੂੰ ਅਗਵਾ ਕੀਤਾ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਭਾਂਜਾ ਜੀ ਬਾਹਰ ਗਿਆ ਹੋਇਆ।
ਅੱਛਾ, ਕਿੰਨੀ ਕੁ ਉਮਰ ਸੀ?
ਉਹ 22 ਸਾਲ ਦਾ ਜੀ।
ਅੱਛਾ, ਕੰਮਕਾਰ ਵਾਸਤੇ ਭੇਜਿਆ?
ਕੰਮਕਾਰ ਵਾਸਤੇ ਭੇਜਿਆ ਸੀ ਜੀ ਉਹਨੂੰ।
ਤੇ ਕੀ ਗੱਲਬਾਤ ਹੋਈ ਇੱਥੇ ਫਿਰ?
ਉਹਨਾਂ ਨੂੰ ਏਜੰਟ ਨੇ ਪਹਿਲਾਂ ਤਾਂ 1.5 ਲੱਖ ਰੁਪਈਆ ਸੀ ਉਹਨੂੰ ਨਗਦ ਦਿੱਤਾ ਸੀ ਜੀ।
ਹੂੰ ਹੂੰ
ਬਾਅਦ ਚ ਉੱਥੇ ਜਾ ਕੇ ਜਦੋਂ ਗਿਆ ਉੱਥੇ ਤੇ ਮਹੀਨਾ ਹੋਇਆ ਤੇ ਕਹਿੰਦਾ ਫਿੰਗਰ ਪ੍ਰਿੰਟ ਲੱਗਣੀ ਹੈ ਉਹਨਾਂ ਦੀ।
ਹੋਰ ਪੈਸਿਆਂ ਦੀ ਮੰਗ ਕੀਤੀ?
ਹੁਣ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ। ਉਹਨੇ ਕਹਿੰਦਾ ਜੇ ਪੈਸੇ ਦਓਗੇ ਤੇ ਮੈਂ ਟਿਕਟ ਕਰਾ ਕੇ ਦਊਂਗਾ ਤੁਹਾਨੂੰ ਤੇ ਫਿਰ ਹੀ ਮੈਂ ਲੜਕਾ ਬੁਲਾਉਂਗਾ। ਜਦੋਂ ਅਸੀਂ ਉਹਨੂੰ ਆਖਿਆ ਸਾਡਾ ਲੜਕਾ ਬੁਲਾ ਦੇ ਤੇ ਉਹਨੇ ਪਤਾ ਹੀ ਨਹੀਂ ਕਿਹਨੂੰ ਚੁਕਾਤਾ, ਸਾਨੂੰ ਪਤਾ ਨਹੀਂ ਲੱਗਦਾ ਪਿਆ ਜੀ।
ਉੱਥੇ ਲਾਪਤਾ ਹੋ ਗਿਆ?
ਉੱਥੇ ਲਾਪਤਾ ਹੋ ਗਏ ਨੇ।
ਅੱਛਾ, ਹੁਣ ਵਾਪਸ ਆਉਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਏਜੰਟ ਤੇ ਵੀ?
ਹਾਂਜੀ, ਵਾਪਸ ਆਉਣਾ ਚਾਹੀਦਾ ਜੀ।
ਏਜੰਟ ਤੇ ਵੀ ਹੋਣੀ ਚਾਹੀਦੀ ਕਾਰਵਾਈ?
ਏਜੰਟ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਰ, ਜਦੋਂ ਸਾਡੀ ਗੱਲ ਹੀ ਨਹੀਂ ਸੁਣ ਰਿਹਾ ਉਹ।
ਅੱਛਾ, ਹੁਣ ਕੀ ਕਹਿੰਦਾ ਤੁਹਾਨੂੰ?
ਹੁਣ ਉਹ ਕਹਿ ਹੀ ਨਹੀਂ ਰਿਹਾ, ਕੋਈ ਗੱਲ ਹੀ ਨਹੀਂ ਕਰਦਾ, ਬਸ ਕਹਿ ਦਿੰਦਾ ਤੁਸੀਂ ਪੈਸੇ ਦੇ ਦਿਓ ਸਾਨੂੰ ਤੇ ਅਸੀਂ ਅੱਜ ਮੰਗਾ ਦਿੰਦੇ।
ਹੁਣ ਤੁਸੀਂ ਸ਼ਿਕਾਇਤ ਕਰਨ ਆਏ ਜਾਂ ਐਸਐਸਪੀ ਸਾਹਿਬ ਨੂੰ?
ਹਾਂਜੀ, ਸ਼ਿਕਾਇਤ ਕੀਤੀ ਹੋਈ ਹੈ ਸਰ ਨੂੰ ਵੈਸੇ ਅਸੀਂ।
ਕਾਰਵਾਈ ਹੋਈ ਨਹੀਂ ਅਜੇ?
ਕਾਰਵਾਈ ਹੋਈ ਨਹੀਂ ਸਰ ਹਜੇ।
ਕਾਰਵਾਈ ਹੋਣੀ ਚਾਹੀਦੀ ਹੁਣ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਸਰ।
ਸਾਡਾ ਮੁੰਡਾ ਵਾਪਸ ਮੰਗਾਇਆ ਜੀ।
ਸਾਡਾ ਮੁੰਡਾ ਵਾਪਸ ਕਰਾਇਆ ਜਾਵੇ ਸਰ।
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਸ਼ੇਰਖਾਂ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਮੇਰਾ ਭਾਂਜਾ ਜੀ ਅੱਜ ਤੋਂ 8 ਮਹੀਨੇ ਪਹਿਲਾਂ ਦੁਬਈ ਗਿਆ ਸੀਗਾ ਜੀ ਤੇ ਉਹ ਰੋਜ਼ ਕਰਦੇ ਜੀ।
ਕੰਮ ਵੀ ਰੋਜ਼ਗਾਰ ਅੱਛਾ।
ਉਹ ਰੋਜ਼ ਕਰਦੇ ਗਿਆ ਸੀਗਾ ਜੀ। ਇਹਨਾਂ ਨੇ ਸਾਡੇ ਨਾਲ 1.5 ਲੱਖ ਦੀ ਗੱਲ ਕੀਤੀ ਸੀਗੀ। ਫਿਰ ਇਹਨਾਂ ਨੇ ਮਹੀਨੇ ਬਾਅਦ ਲਾ ਕੇ ਉਂਗਲ ਫੇਰ ਕੇ ਫਿਰ ਸਾਡੇ ਤੋਂ ਪੈਸੇ ਮੰਗ ਲਏ। ਸਾਰੇ ਐ ਕਰਦੇ ਕਰਦੇ ਸਾਡੇ 6 ਲੱਖ ਰੁਪਏ ਲੈ ਲਿਆ ਜੀ। ਅਸੀਂ ਉਹਨੂੰ ਹਫਤਾ ਹੋ ਗਿਆ ਇਹਨੂੰ ਜੀ ਸਾਡਾ ਮੁੰਡਾ ਬੱਸ ਮੰਗਾ ਜਾਵੇ, ਇਹ ਸਾਡਾ ਮੁੰਡਾ ਲਾਪਤਾ ਕਰਾਇਆ ਜੀ। ਸਾਡੇ 5 ਦਿਨ ਹੋ ਗਏ, ਮੁੰਡਾ ਸਾਡਾ ਕੋਈ ਨਹੀਂ ਵੀ ਪਤਾ ਲੱਗਦਾ ਪਿਆ ਕਿੱਥੇ ਕਿੱਥੇ ਨਹੀਂ ਗਾ।
Dubai ਚ ਲਾਪਤਾ ਹੋ ਗਿਆ?
ਹਾਂਜੀ, Dubai 'ਚ ਲਾਪਤਾ ਹੋ ਗਿਆ ਜੀ। ਅਸੀਂ ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲ ਨਹੀਂ ਹੋ ਰਹੀ ਫੋਨ ਤੇ ਕਿਸੇ ਤਰ੍ਹਾਂ ਸੰਪਰਕ ਨਹੀਂ ਹੋ?
ਅਸੀਂ ਮੁੰਡਾ ਹੀ ਭੇਜਿਆ ਜੀ ਅੱਜ ਜੀ, ਤੇ ਸਾਡੀ ਕੋਈ ਪਤਾ ਨਹੀਂ ਲੱਗਦਾ ਪਿਆ।
ਹਾਂ।
ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ, ਸਾਡਾ ਕੋਈ ਗੱਲਬਾਤ ਨਹੀਂ ਪਤਾ ਲੱਗਦਾ ਪਿਆ ਜੀ।
ਠੀਕ। ਉਹ ਏਜੰਟ ਦੇ ਥਰੂ ਕੀ ਕਾਰਵਾਈ ਹੁਣ ਕਰਾਉਣਾ ਚਾਹੁੰਦੇ ਹੋ?
ਕਿਰਪਾ ਕਰਕੇ ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਤੇ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਏਜੰਟ ਤੇ ਹੋਣੀ ਚਾਹੀਦੀ ਕਾਰਵਾਈ?
ਹਾਂਜੀ, ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਜੀ, ਸਹੀ ਸਲਾਮਤ।
ਹੁਣ ਪੈਸੇ ਦੀ ਮੰਗ ਕਰ ਰਿਹਾ ਏਜੰਟ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੇਰਾ ਨਾਮ ਤਜਿੰਦਰ ਕੌਰ ਜੀ।
ਹਾਂਜੀ, ਤੇਜਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਲੱਧੂ ਵਾਲੇ ਦੇ ਜੀ, ਲੱਧੂ ਵਾਲਾ ਹੀ ਠਾੜ।
ਅੱਛਾ, ਇੱਥੇ ਕਿੱਥੇ ਰਹਿ ਰਹੇ ਤੁਸੀਂ ਹਾਲ?
ਇੱਥੇ ਹੁਣ ਫਿਰੋਜ਼ਪੁਰ ਵਿੱਚ ਪਿੰਡ ਸ਼ੇਰਖਾਂ ਜੀ, ਮੈਂ ਪੇਕੇ ਘਰ ਰਹਿ ਰਹੀ ਹਾਂ ਜੀ।
ਹਾਂਜੀ, ਕੀ ਗੱਲਬਾਤ ਹੋਈ, ਜਿਹੜਾ ਲੜਕਾ ਕਿੱਥੇ ਭੇਜਿਆ ਹੈ?
ਹਾਂਜੀ, ਲੜਕਾ ਮੈਂ Dubai ਭੇਜਿਆ ਸੀ, ਅੱਜ 10 ਮਹੀਨੇ ਹੋ ਗਏ ਉਹਨਾਂ ਨੂੰ ਭੇਜੇ ਨੂੰ।
ਹਾਂ।
ਤੇ ਇੱਥੋਂ ਦਾ ਏਜੰਟ ਹੈਗਾ ਨਾਨਕ ਸਿੰਘ, ਹਜ਼ਾਰਾ ਸਿੰਘ ਵਾਲੇ ਦਾ।
ਕਿੱਥੋਂ ਦਾ? ਅੱਛਾ, ਕਿਹੜੇ ਏਰੀਆ ਦਾ ਪੈਂਦਾ?
ਹਾਂਜੀ, ਉਹ ਹੈਗਾ ਇੱਧਰ ਮਮਦੋਟ ਸਾਈਡ ਦਾ।
ਅੱਛਾ, ਉਹਨੇ ਕਿਵੇਂ ਭੇਜਿਆ ਸੀਗਾ ਉਹਨੂੰ ਕਿਸ ਤਰ੍ਹਾਂ ਭੇਜਿਆ?
ਹਾਂਜੀ, ਉਹਨੇ ਸਾਡੇ ਨਾਲ ਮਤਲਬ Dubai ਭੇਜਿਆ ਉਹਨਾਂ ਨੇ 2 ਲੱਖ ਤੇ 1.5 ਲੱਖ ਸਾਡੇ ਨਾਲ ਗੱਲ ਕੀਤੀ ਉਹਨਾਂ ਨੇ ਵੀ ਤੁਹਾਡਾ ਬੱਚਾ ਮੈਂ Dubai ਭੇਜ ਦਿੰਨਾ ਤੇ ਤੁਹਾਡੇ ਬੱਚੇ ਨੂੰ ਕੰਮ ਮਿਲ ਜਾਊਗਾ। 10 ਮਹੀਨੇ ਹੋ ਗਏ ਜੀ, ਉੱਥੇ ਗਵਾਹ ਕਰਕੇ ਕੰਮ ਕਰਵਾ ਰਹੇ ਉਹਦੇ ਕੋਲੋਂ, ਤਨਖਾਹਾਂ ਆਪ ਹੀ ਖਾ ਰਹੇ ਨੇ ਲੈ ਲੈ ਕੇ।
ਹਾਂਜੀ।
ਬੱਚੇ ਮੇਰੇ ਕੋਲ ਇੱਕ ਤਾਂ 10 ਰੁਪਏ ਵੀ ਨਹੀਂ ਉਹਨਾਂ ਦੇ ਆਏਗੇ।
ਕੀ ਬੰਦੀ ਬਣਾਇਆ ਉੱਥੇ ਏਜੰਟ?
ਹਾਂਜੀ, ਹੁਣ ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਮਹੀਨਾ ਹੋ ਗਿਆ ਇਸ ਗੱਲ ਨੂੰ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਤੇ ਹੁਣ ਉਹਨਾਂ ਨੇ ਬੱਚੇ ਨੂੰ ਮੇਰੇ ਚੁਕਵਾ ਦਿੱਤਾ ਉੱਥੋਂ,
ਬੰਦੀ ਬਣਾਇਆ? ਹਾਂ।
ਲਾਪਤਾ ਕਰਾ।
ਲਾਪਤਾ ਕਰਵਾਤਾ ਜੀ।
ਤੇ ਉਧਰ ਦੂਜੇ ਪਾਸੇ ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਦਾ ਇਹ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਜਾਂਚ ਜਾਰੀ ਹੈ ਤੇ ਜੋ ਸੱਚ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਹੋਵੇਗੀ।
ਜੀ, ਸਾਡੇ ਕੋਲ ਪਰਿਵਾਰ ਵੱਲੋਂ ਐਪਲੀਕੇਸ਼ਨ ਆਈ ਹੈ ਇੱਕ, ਤੇ ਉਹਨੂੰ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਉਹ 'ਚ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਹੈ, ਜੇ ਕਿਸੇ ਦਾ ਦੋਸ਼ ਨਿਕਲਦਾ ਹੈ ਤੇ ਉਸ ਤੇ ਬਣਦੀਆਂ ਧਾਰਾਵਾਂ ਹੇਠ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਨੇ ਕਿਹਾ ਵੀ ਬੱਚੇ ਨਾਲ ਗੱਲ ਨਹੀਂ ਪਿਛਲੇ 5-7 ਦਿਨ ਤੋਂ ਹੋ ਰਹੀ, ਵੀ ਤਾਂ ਕਰਕੇ ਪਰਿਵਾਰ ਟੈਨਸ਼ਨ 'ਚ ਲੱਗ ਰਿਹਾ, ਤੇ ਉਹਨੂੰ ਲੈ ਕੇ ਇਸ
ਜੀ, ਮੈਂ ਜਿਵੇਂ ਦੱਸਿਆ, ਹਜੇ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਇੱਕ ਵਾਰੀ ਅਸੀਂ ਦੋਵੇਂ ਧਿਰਾਂ ਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਕੇ ਉਹਨਾਂ ਦਾ ਪੱਖ ਸੁਣਾਂਗੇ ਤੇ ਜੋ ਵੀ ਇਸ ਗੱਲ ਦਾ ਸਿੱਟਾ ਨਿਕਲੇਗਾ, ਉਸ ਤੋਂ ਬਾਅਦ ਹੀ ਇਸ ਤੇ ਕੋਈ ਕਾਰਵਾਈ ਕੀਤੀ ਜਾਏਗੀ।
ਰੋਜ਼ੀ ਰੋਟੀ ਕਮਾਉਣ ਦੇ ਲਈ Dubai ਗਿਆ ਨੌਜਵਾਨ ਲਾਪਤਾ ਹੋ ਗਿਆ ਹੈ ਤੇ ਹੁਣ ਪਰਿਵਾਰ ਪੁੱਤ ਦੀ ਵਾਪਸੀ ਦੇ ਲਈ ਮਦਦ ਦੀ ਗੁਹਾਰ ਲਗਾ ਰਿਹਾ ਹੈ। ਦਰਅਸਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਏਜੰਟਾਂ ਦੇ ਵੱਲੋਂ ਧੋਖਾਧੜੀ ਕਰਨ ਦੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦਾ, ਜਿੱਥੇ ਇੱਕ ਨੌਜਵਾਨ ਰੋਜ਼ੀ ਰੋਟੀ ਦੇ ਲਈ Dubai ਗਿਆ ਸੀ, ਪਰ ਉੱਥੇ ਲਾਪਤਾ ਹੋ ਗਿਆ। ਪਰਿਵਾਰ ਨੇ ਕਾਫੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਸੰਪਰਕ ਨਹੀਂ ਹੋ ਪਾਇਆ ਤੇ ਹੁਣ ਪਰਿਵਾਰ ਵੱਲੋਂ ਏਜੰਟ ਤੇ ਵੱਡੇ ਇਲਜ਼ਾਮ ਲਾਏ ਗਏ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਏਜੰਟ ਦੇ ਰਾਹੀਂ ਉਹਨਾਂ ਦਾ ਲੜਕਾ Dubai ਭੇਜਿਆ ਸੀ ਤੇ ਇਸ ਨੂੰ ਉੱਥੇ ਗਏ 10 ਮਹੀਨੇ ਹੋ ਗਏ ਨੇ, ਪਰ ਹੁਣ ਉਸ ਨੂੰ ਉੱਥੇ ਅਗਵਾ ਕਰਕੇ ਰੱਖਿਆ ਗਿਆ। ਜਦ ਏਜੰਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਉਹਨਾਂ ਦੇ ਕੋਲੋਂ ਹੋਰ ਪੈਸੇ ਮੰਗ ਰਿਹਾ। ਪਿਛਲੇ 10 ਮਹੀਨਿਆਂ ਤੋਂ ਨਾ ਤਾਂ ਉਹਨਾਂ ਦੇ ਕੋਲ ਪੈਸਾ ਪਹੁੰਚਿਆ ਤੇ ਨਾ ਹੀ ਉਹਨਾਂ ਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਕਰਵਾਈ ਗਈ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਏਜੰਟ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਪੁੱਤ ਨੂੰ ਅਗਵਾ ਕੀਤਾ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਭਾਂਜਾ ਜੀ ਬਾਹਰ ਗਿਆ ਹੋਇਆ।
ਅੱਛਾ, ਕਿੰਨੀ ਕੁ ਉਮਰ ਸੀ?
ਉਹ 22 ਸਾਲ ਦਾ ਜੀ।
ਅੱਛਾ, ਕੰਮਕਾਰ ਵਾਸਤੇ ਭੇਜਿਆ?
ਕੰਮਕਾਰ ਵਾਸਤੇ ਭੇਜਿਆ ਸੀ ਜੀ ਉਹਨੂੰ।
ਕੀ ਗੱਲਬਾਤ ਹੋਈ ਇੱਥੇ?
ਉਹਨਾਂ ਨੂੰ ਏਜੰਟ ਨੇ ਪਹਿਲਾਂ ਤਾਂ 1.5 ਲੱਖ ਰੁਪਈਆ ਸੀ ਉਹਨੂੰ ਨਗਦ ਦਿੱਤਾ ਸੀ ਜੀ। ਬਾਅਦ ਚ ਉੱਥੇ ਜਾ ਕੇ ਜਦੋਂ ਗਿਆ ਉੱਥੇ ਤੇ ਮਹੀਨਾ ਹੋਇਆ ਤੇ ਕਹਿੰਦਾ ਫਿੰਗਰ ਪ੍ਰਿੰਟ ਲੱਗਣੀ ਹੈ ਉਹਨਾਂ ਦੀ।
ਹੋਰ ਪੈਸਿਆਂ ਦੀ ਮੰਗ ਕੀਤੀ?
ਹੁਣ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ। ਉਹਨੇ ਕਹਿੰਦਾ ਜੇ ਪੈਸੇ ਦਓਗੇ ਤੇ ਮੈਂ ਟਿਕਟ ਕਰਾ ਕੇ ਦਊਂਗਾ ਤੁਹਾਨੂੰ ਤੇ ਫਿਰ ਹੀ ਮੈਂ ਲੜਕਾ ਬੁਲਾਉਂਗਾ। ਜਦੋਂ ਅਸੀਂ ਉਹਨੂੰ ਆਖਿਆ ਸਾਡਾ ਲੜਕਾ ਬੁਲਾ ਦੇ, ਤੇ ਉਹਨੇ ਪਤਾ ਹੀ ਨਹੀਂ ਕਿਹਨੂੰ ਚੁਕਾਤਾ, ਸਾਨੂੰ ਪਤਾ ਨਹੀਂ ਲੱਗਦਾ ਪਿਆ ਜੀ।
ਉੱਥੇ ਲਾਪਤਾ ਹੋ ਗਿਆ?
ਉੱਥੇ ਲਾਪਤਾ ਹੋ ਗਏ ਨੇ।
ਅੱਛਾ, ਹੁਣ ਵਾਪਸ ਆਉਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਏਜੰਟ ਤੇ ਵੀ?
ਹਾਂਜੀ, ਵਾਪਸ ਹੋਣਾ ਚਾਹੀਦਾ ਜੀ।
ਏਜੰਟ ਤੇ ਵੀ ਹੋਣੀ ਚਾਹੀਦੀ ਕਾਰਵਾਈ।
ਏਜੰਟ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਰ, ਜਦੋਂ ਸਾਡੀ ਗੱਲ ਹੀ ਨਹੀਂ ਸੁਣ ਰਿਹਾ ਉਹ।
ਅੱਛਾ, ਹੁਣ ਕੀ ਕਹਿੰਦਾ ਤੁਹਾਨੂੰ?
ਹੁਣ ਉਹ ਕਹਿ ਹੀ ਨਹੀਂ ਰਿਹਾ, ਕੋਈ ਗੱਲ ਹੀ ਨਹੀਂ ਕਰਦਾ, ਬਸ ਕਹਿ ਦਿੰਦਾ ਤੁਸੀਂ ਪੈਸੇ ਦੇ ਦਿਓ ਸਾਨੂੰ ਤੇ ਅਸੀਂ ਅੱਜ ਮੰਗਾ ਦਿੰਦੇ।
ਹੁਣ ਤੁਸੀਂ ਸ਼ਿਕਾਇਤ ਕਰਨ ਆਏ ਜਾਂ ਐਸਐਸਪੀ ਸਾਹਿਬ ਨੂੰ?
ਹਾਂਜੀ, ਸ਼ਿਕਾਇਤ ਕੀਤੀ ਹੋਈ ਹੈ ਸਰ ਨੂੰ ਵੈਸੇ ਅਸੀਂ।
ਕਾਰਵਾਈ ਹੋਈ ਨਹੀਂ ਅਜੇ?
ਕਾਰਵਾਈ ਹੋਈ ਨਹੀਂ ਸਰ ਅਜੇ।
ਕਾਰਵਾਈ ਹੋਣੀ ਚਾਹੀਦੀ ਹੁਣ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਸਰ।
ਮੁੰਡੇ ਵਾਪਸ ਮੰਗਾਇਆ।
ਸਾਡਾ ਮੁੰਡਾ ਵਾਪਸ ਕਰਾਇਆ ਜਾਵੇ ਸਰ।
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਸ਼ੇਰਖਾਂ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਮੇਰਾ ਭਾਂਜਾ ਜੀ ਅੱਜ ਤੋਂ 8 ਮਹੀਨੇ ਪਹਿਲਾਂ Dubai ਗਿਆ ਸੀਗਾ ਜੀ ਤੇ ਉਹ ਰੋਜ਼ ਕਰਦੇ ਜੀ।
ਵੀ ਰੋਜ਼ਗਾਰ?
ਉਹ ਰੋਜ਼ਗਾਰ ਗਿਆ ਸੀਗਾ ਜੀ। ਇਹਨਾਂ ਨੇ ਸਾਡੇ ਨਾਲ 1.5 ਲੱਖ ਦੀ ਗੱਲ ਕੀਤੀ ਸੀਗੀ। ਫਿਰ ਇਹਨਾਂ ਨੇ ਮਹੀਨੇ ਬਾਅਦ ਲਾ ਕੇ ਉਂਗਲ ਫੇਰ ਕੇ ਫਿਰ ਸਾਡੇ ਤੋਂ ਪੈਸੇ ਮੰਗ ਲਏ। ਸਾਰੇ ਐ ਕਰਦੇ ਕਰਦੇ ਸਾਡੇ 6 ਲੱਖ ਰੁਪਏ ਲੈ ਲਿਆ ਜੀ।
ਅਸੀਂ ਉਹਨੂੰ ਹਫ਼ਤਾ ਹੋ ਗਿਆ ਇਹਨੂੰ ਵੀ ਸਾਡਾ ਮੁੰਡਾ ਵਾਪਸ ਮੰਗਾ ਜਾਵੇ, ਇਹ ਸਾਡਾ ਮੁੰਡਾ ਲਾਪਤਾ ਕਰਾਇਆ ਜੀ। ਸਾਡੇ 5 ਦਿਨ ਹੋ ਗਏ, ਮੁੰਡਾ ਸਾਡਾ ਕੋਈ ਨਹੀਂ ਵੀ ਪਤਾ ਲੱਗਦਾ ਪਿਆ ਕਿੱਥੇ ਕਿੱਥੇ ਨਹੀਂ ਗਾ।
Dubai ਚ ਲਾਪਤਾ ਹੋ ਗਿਆ?
ਹਾਂਜੀ, Dubai 'ਚ ਲਾਪਤਾ ਹੋ ਗਿਆ ਜੀ। ਅਸੀਂ ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲ ਨਹੀਂ ਹੋ ਰਹੀ ਫੋਨ ਤੇ ਕਿਸੇ ਤਰ੍ਹਾਂ ਸੰਪਰਕ ਨਹੀਂ ਹੋ?
ਅਸੀਂ ਮੁੰਡਾ ਹੀ ਭੇਜਿਆ ਜੀ ਅੱਜ ਜੀ, ਤੇ ਸਾਡੀ ਕੋਈ ਪਤਾ ਨਹੀਂ ਲੱਗਦਾ ਪਿਆ।
ਹਾਂ।
ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ, ਸਾਡਾ ਕੋਈ ਗੱਲਬਾਤ ਨਹੀਂ ਪਤਾ ਲੱਗਦਾ ਪਿਆ ਜੀ।
ਠੀਕ। ਉਹ ਉਹ ਏਜੰਟ ਦੇ ਥਰੂ ਕੀ ਕਾਰਵਾਈ ਹੁਣ ਕਰਾਉਣਾ ਚਾਹੁੰਦੇ ਹੋ?
ਕਿਰਪਾ ਕਰਕੇ ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਤੇ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਏਜੰਟ ਤੇ ਹੋਣੀ ਚਾਹੀਦੀ ਕਾਰਵਾਈ।
ਹਾਂਜੀ, ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਜੀ, ਸਹੀ ਸਲਾਮਤ।
ਹੁਣ ਪੈਸੇ ਦੀ ਮੰਗ ਕਰ ਰਿਹਾ ਏਜੰਟ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੇਰਾ ਨਾਮ ਤਜਿੰਦਰ ਕੌਰ ਜੀ।
ਹਾਂਜੀ, ਤੇਜਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਲੱਧੂ ਵਾਲੇ ਦੇ ਜੀ, ਲੱਧੂ ਵਾਲਾ ਹੀ ਠਾੜ।
ਅੱਛਾ, ਇੱਥੇ ਕਿੱਥੇ ਰਹਿ ਰਹੇ ਤੁਸੀਂ ਹਾਲ?
ਇੱਥੇ ਹੁਣ ਫਿਰੋਜ਼ਪੁਰ ਵਿੱਚ ਪਿੰਡ ਸ਼ੇਰਖਾਂ ਜੀ, ਮੈਂ ਪੇਕੇ ਘਰ ਰਹਿ ਰਹੀ ਹਾਂ ਜੀ।
ਹਾਂਜੀ, ਕੀ ਗੱਲਬਾਤ ਹੋਈ? ਜਿਹੜਾ ਲੜਕਾ ਕਿੱਥੇ ਭੇਜਿਆ ਹੈ?
ਹਾਂਜੀ, ਲੜਕਾ ਮੈਂ Dubai ਭੇਜਿਆ ਸੀ, ਅੱਜ 10 ਮਹੀਨੇ ਹੋ ਗਏ ਉਹਨਾਂ ਨੂੰ ਭੇਜੇ ਨੂੰ।
ਹਾਂ।
ਤੇ ਇੱਥੋਂ ਦਾ ਏਜੰਟ ਹੈਗਾ ਨਾਨਕ ਸਿੰਘ, ਹਜ਼ਾਰਾ ਸਿੰਘ ਵਾਲੇ ਦਾ।
ਕਿੱਥੋਂ ਦਾ? ਅੱਛਾ, ਕਿਹੜੇ ਏਰੀਆ ਦਾ ਪੈਂਦਾ?
ਹਾਂਜੀ, ਉਹ ਹੈਗਾ ਇੱਧਰ ਮਮਦੋਟ ਸਾਈਡ ਦਾ।
ਅੱਛਾ, ਉਹਨੇ ਕਿਵੇਂ ਭੇਜਿਆ ਸੀਗਾ ਉਹਨੂੰ ਕਿ ਕਿਸ ਤਰ੍ਹਾਂ ਭੇਜਿਆ?
ਹਾਂਜੀ, ਉਹਨੇ ਸਾਡੇ ਨਾਲ ਮਤਲਬ Dubai ਭੇਜਿਆ ਉਹਨਾਂ ਨੇ 2 ਲੱਖ ਤੇ 1.5 ਲੱਖ ਸਾਡੇ ਨਾਲ ਗੱਲ ਕੀਤੀ ਉਹਨਾਂ ਨੇ ਵੀ ਤੁਹਾਡਾ ਬੱਚਾ ਮੈਂ Dubai ਭੇਜ ਦਿੰਨਾ ਤੇ ਤੁਹਾਡੇ ਬੱਚੇ ਨੂੰ ਕੰਮ ਮਿਲ ਜਾਊਗਾ। 10 ਮਹੀਨੇ ਹੋ ਗਏ ਜੀ, ਉੱਥੇ ਗਵਾਹ ਕਰਕੇ ਕੰਮ ਕਰਵਾ ਰਹੇ ਉਹਦੇ ਕੋਲੋਂ, ਤਨਖਾਹਾਂ ਆਪ ਹੀ ਖਾ ਰਹੇ ਨੇ ਲੈ ਲੈ ਕੇ।
ਹਾਂ।
ਬੱਚੇ ਮੇਰੇ ਕੋਲ ਇੱਕ ਤਾਂ 10 ਰੁਪਏ ਵੀ ਨਹੀਂ ਉਹਨਾਂ ਦੇ ਆਏਗੇ।
ਕੀ ਬੰਦੀ ਬਣਾਇਆ ਉੱਥੇ ਏਜੰਟ ਦਾ?
ਹਾਂਜੀ, ਹੁਣ ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਮਹੀਨਾ ਹੋ ਗਿਆ ਇਸ ਗੱਲ ਨੂੰ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਤੇ ਹੁਣ ਉਹਨਾਂ ਨੇ ਬੱਚੇ ਨੂੰ ਮੇਰੇ ਚੁਕਵਾ ਦਿੱਤਾ ਉੱਥੋਂ,
ਬੰਦੀ ਬਣਾਇਆ? ਹਾਂ।
ਲਾਪਤਾ ਕਰਾ।
ਲਾਪਤਾ ਕਰਵਾਤਾ ਜੀ।
ਤੇ ਉਧਰ ਦੂਜੇ ਪਾਸੇ ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਦਾ ਇਹ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਜਾਂਚ ਜਾਰੀ ਹੈ ਤੇ ਜੋ ਸੱਚ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਹੋਵੇਗੀ।
ਜੀ, ਸਾਡੇ ਕੋਲ ਪਰਿਵਾਰ ਵੱਲੋਂ ਐਪਲੀਕੇਸ਼ਨ ਆਈ ਹੈ ਇੱਕ, ਤੇ ਉਹਨੂੰ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਉਹ 'ਚ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਹੈ, ਜੇ ਕਿਸੇ ਦਾ ਦੋਸ਼ ਨਿਕਲਦਾ ਹੈ ਤੇ ਉਸ ਤੇ ਬਣਦੀਆਂ ਧਾਰਾਵਾਂ ਹੇਠ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਨੇ ਕਿਹਾ ਵੀ ਬੱਚੇ ਨਾਲ ਗੱਲ ਨਹੀਂ ਪਿਛਲੇ 5-7 ਦਿਨ ਤੋਂ ਹੋ ਰਹੀ, ਵੀ ਤਾਂ ਕਰਕੇ ਪਰਿਵਾਰ ਟੈਨਸ਼ਨ 'ਚ ਲੱਗ ਰਿਹਾ, ਤੇ ਉਹਨੂੰ ਲੈ ਕੇ ਇਸ
ਜੀ, ਮੈਂ ਜਿਵੇਂ ਦੱਸਿਆ, ਹਜੇ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਇੱਕ ਵਾਰੀ ਅਸੀਂ ਦੋਵੇਂ ਧਿਰਾਂ ਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਕੇ ਉਹਨਾਂ ਦਾ ਪੱਖ ਸੁਣਾਂਗੇ ਤੇ ਜੋ ਵੀ ਇਸ ਗੱਲ ਦਾ ਸਿੱਟਾ ਨਿਕਲੇਗਾ ਉਸ ਤੋਂ ਬਾਅਦ।